ਅੱਗੇ ਹੁੰਦਾ ਸੀਗਾ ਖੂਹੀਆਂ ਦੇ ਵਿੱਚ ਲੋਕ ਲਾਉਂਦੇ, ਆਪਣੇ ਲੋਕ ਬਾਅਦ ਦੇ ਵਿੱਚ ਸਬਮਰਸੀਬਲ ਮੋਟਰਾਂ ਤੇ ਵੀ ਲੱਗ ਗਏ ਸੀ ਵਰਤਣ। ਜਾਂ ਤਾਂ ਥੱਲੇ ਲਾਉਂਦੇ ਸੀ ਜਾਂ ਲਾਉਂਦੇ ਸੀ ਇੱਥੇ। ਹੁਣ ਬਈ ਆਪਾਂ ਨੂੰ ਐ ਹੁੰਦਾ ਵੀ ਕੋਈ ਸੱਟ ਨਾ ਦੇਵੇ ਵਿੱਚ ਕੁਛ ਨਾ, ਆਪਾਂ ਨੂੰ ਡਾਊਟ ਹੁੰਦਾ ਸੀਗਾ, ਪਰ ਗਿਰਿਆ ਵਾ ਬੰਦਾ ਹੀ ਸੁੱਟਦਾ ਹੁੰਦਾ, ਇਹੋ ਜਿਹਾ ਕੁਛ ਕਰਦਾ ਹੁੰਦਾ, ਨਹੀਂ ਆਮ ਬੰਦਾ ਕੁਛ ਨਹੀਂ ਕਰਦਾ। ਤੁਸੀਂ ਧਿਆਨ ਨਾਲ ਦੇਖਿਓ, ਧਿਆਨ ਦੇ ਨਾਲ। ਇਹ ਕਿਸਾਨ ਭਰਾਵਾਂ ਵਾਸਤੇ ਆ ਵੀਡੀਓ, ਜਿਨ੍ਹਾਂ ਦੇ ਆਹ ਬਾਲ ਲੱਗੇ ਹੋਏ ਆ, ਉਹ ਇਸ ਵੀਡੀਓ ਨੂੰ ਬਾਈ ਜ਼ਰੂਰ ਦੇਖਣ। ਆਪਣੇ ਨਾਲ ਜਿੰਨਾ ਕੁ ਹੋਇਆ ਸੀਗਾ ਨੁਕਸਾਨ, ਉਹ ਮੈਂ ਦੱਸੂਗਾ ਇਹ, ਕਿਉਂਕਿ ਜਿਹੜਾ ਇਹ ਬਾਲ ਹੈਗਾ ਅੱਗੇ ਹੁੰਦਾ ਸੀਗਾ ਖੂਹੀਆਂ ਦੇ ਵਿੱਚ ਲੋਕ ਲਾਉਂਦੇ, ਆਪਣੇ ਲੋਕ ਬਾਅਦ ਦੇ ਵਿੱਚ ਸਬਮਰਸੀਬਲ ਮੋਟਰਾਂ ਤੇ ਵੀ ਲੱਗ ਗਏ ਸੀ ਵਰਤਣ। ਵੀ ਆਹ ਜਿਹੜਾ ਹੁਣ ਬੈਂਡ ਹੈਗਾ, ਇਹਦੇ ਵਿੱਚ ਦੀ ਕੋਈ ਸੱਟ ਨਾ ਦੇਵੇ ਤੇ ਇਹਦੇ ਵਿੱਚ ਨਾ ਕੁਛ ਵਗ ਜੇ ਵੀ ਨੁਕਸਾਨ ਨਾ। ਮੈਂ ਤੁਹਾਨੂੰ ਦੱਸਣ ਲੱਗਾ ਵੀ ਫਾਇਦਾ ਕੀ ਆ ਇੱਥੇ ਲਾਏ ਦਾ ਤੇ ਨੁਕਸਾਨ ਵੀ ਕੀ ਹੈਗਾ। ਹੁਣ ਨੁਕਸਾਨ ਜਿਹੜਾ ਹੋਣਾ ਸੀ ਉਹ ਵੀ ਦੱਸੂ ਮੈਂ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਫੇਸਬੁੱਕ ਪੇਜ ਤੇ ਦੇਖਦੇ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਜਿੰਨਾ ਵੀ ਹੋ ਸਕਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਬਈ ਜਿਹੜਾ ਬਾਲ ਆ ਇਹ ਅੱਗੇ ਖੂਹੀਆਂ ਦੇ ਵਿੱਚ ਵਰਤਦੇ ਸੀ ਆਪਣੇ ਲੋਕ, ਆਪਾਂ ਲੋਕ ਫਿਰ ਲਾਉਣ ਲੱਗ ਗਏ ਸਬਮਰਸੀਬਲ ਮੋਟਰਾਂ ਦੇ ਇੱਥੇ, ਜਾਂ ਤਾਂ ਥੱਲੇ ਲਾਉਂਦੇ ਸੀ ਜਾਂ ਲਾਉਂਦੇ ਸੀ ਇੱਥੇ। ਹੁਣ ਬਈ ਆਪਾਂ ਨੂੰ ਐ ਹੁੰਦਾ ਵੀ ਕੋਈ ਸੱਟ ਨਾ ਦੇਵੇ ਵਿੱਚ ਕੁਛ ਨਾ, ਆਪਾਂ ਨੂੰ ਡਾਊਟ ਹੁੰਦਾ ਸੀਗਾ, ਪਰ ਗਿਰਿਆ ਵਾ ਬੰਦਾ ਹੀ ਸੁੱਟਦਾ ਹੁੰਦਾ, ਇਹੋ ਜਿਹਾ ਕੁਛ ਕਰਦਾ ਹੁੰਦਾ, ਨਹੀਂ ਆਮ ਬੰਦਾ ਕੁਛ ਨਹੀਂ ਕਰਦਾ ਹੁੰਦਾ। ਇਹਦਾ ਨੁਕਸਾਨ ਬਾਈ ਤੁਹਾਨੂੰ ਮੈਂ ਦੱਸ ਦਿੰਦਾ ਗਾ ਕੀ ਹੋਇਆ ਸੀ ਆਪਣੇ ਨਾਲ, ਜਿਹੜਾ ਹੋਇਆ ਸੀਗਾ ਸਾਰੀ ਡਿਟੇਲ ਦੱਸਦਾ ਮੈਂ ਤੁਹਾਨੂੰ। ਤੇ ਅਸੀਂ ਇੱਥੋਂ ਸੁੱਚ ਲਾਤੀ ਮੋਟਰ ਦੀ, ਘਰੇ ਚਲੇ ਗਏ। ਉਦੋਂ ਬਾਅਦ 2 ਘੰਟੇ ਬਾਅਦ ਲਾਈਟ ਆ ਗਈ ਤੇ ਆਈ ਹੋਈ ਅਸੀਂ ਜਦੋਂ ਫਿਰ ਦੇਖਿਆ ਇੱਥੇ ਆ ਕੇ, ਇਹ ਮੋਟਰ ਧੁੜਲੀਆਂ ਜਿਹੀਆਂ ਮਾਰਦੀ ਸੀ, ਜਿਵੇਂ ਟੋਟਾ ਨਹੀਂ ਭਾਲਦੀ ਹੁੰਦੀ ਮੋਟਰ, ਇਸ ਤਰ੍ਹਾਂ। ਟੋਟਾ ਸੀਗਾ 2-4 ਮਹੀਨੇ ਪਹਿਲਾਂ ਪਾਇਆ ਵਾ। ਆਪਾਂ ਨੂੰ ਐ ਸੀਗਾ ਵੀ ਚੱਲ ਟੋਟਾ ਤਾਂ ਇਹ ਮੰਗਦੀ ਨਹੀਂ ਹੋਣੀ, ਵੀ ਹੋਰ ਨੁਕਸ ਹੋਊਗਾ ਕੋਈ। ਅਸੀਂ ਮਿਸਤਰੀ ਨੂੰ ਸੱਦਿਆ ਬਾਈ, ਉਹ ਕਹਿੰਦਾ ਵੀ ਟੋਟਾ ਭਾਲਦੀ ਆ ਮੋਟਰ, ਨਹੀਂ ਕਹਿੰਦਾ ਟੋਟਾ ਭਾਲਦੀ। ਮੈਂ ਕਿਹਾ ਚੱਲ ਠੀਕ ਆ ਵੀ ਟੋਟਾ ਭਾਲਦੀ ਆ। ਇਹ ਟੋਟਾ ਪਾਤਾ ਬਾਈ, ਫੇਰ ਉਹੀ ਆ। ਇਹਦੀ ਅਸੀਂ ਗੌਰ ਨਾ ਕਰੀ ਬਾਈ। ਇਹਦੇ ਵਿੱਚ ਇੱਕ ਬਾਲ ਟਿੱਕੀ ਜਿਹੀ ਹੁੰਦੀ ਆ ਤੇ ਆਹ ਪਲੇਟ ਕਹਿ ਦਿੰਦੇ ਇਹਨੂੰ ਆਪਾਂ। ਚੱਲ ਹੁਣ ਇੰਨਾ ਤਾਂ ਮੈਨੂੰ ਹੁਣ ਪਤਾ ਨਹੀਂ ਹੈਗਾ, ਉਹ ਤਾਂ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਬਾਈ ਇਹ ਲਾਉਂਦੇ ਹੁੰਦੇ ਸੀ। ਇਹਦਾ ਇੱਕ ਹੁੰਦਾ ਗਾ ਕਬਜ਼ਾ ਇੱਥੇ, ਇਹ ਟੁੱਟ ਜਾਂਦਾ ਬਾਈ। ਇਹ 'ਚ ਪਿੰਨ ਹੁੰਦੀ ਆ ਜਾਂ ਹੁੰਦੀ ਆ ਕਿ ਪਿੰਨ ਘਸ ਕੇ ਟੁੱਟ ਜਾਂਦੀ ਆ। ਇਹ ਜਦੋਂ ਟੁੱਟ ਜਾਂਦੀ ਆ ਬਈ, ਇਸ ਤਰ੍ਹਾਂ ਮੂਹਰੇ ਲੱਗ ਜਾਂਦੀ ਆ ਟੇਢੀ ਹੋ ਕੇ। ਥੋੜ੍ਹਾ ਬਹੁਤਾ ਪਾਣੀ ਆਉਂਦਾ ਰਹਿੰਦਾ ਤੇ ਥੋੜ੍ਹਾ ਬਹੁਤਾ ਪਾਣੀ ਆਉਂਦਾ ਨਹੀਂ। ਉਹਦਾ ਕਰਕੇ ਇਹ ਧੁੜਲੀਆਂ ਜਦੋਂ ਲੱਗੀ ਮਾਰਨ ਮੋਟਰ ਅਤੇ ਝਟਕੇ ਜੇ ਫਿਰ ਲੱਗ ਗਈ ਮੋਟਰ ਮਾਰਨ ਦੁਬਾਰੇ। ਮਿਸਤਰੀ ਨੂੰ ਕਿਹਾ, ਮਿਸਤਰੀ ਕਹਿੰਦਾ ਵੀ ਆਹ ਖੋਲ੍ਹੋ। ਇਹ ਆਖਿਆ ਵੀ ਠੀਕ ਆ। ਜਦੋਂ ਇਹ ਖੋਲ੍ਹਿਆ, ਆਹ ਪਲੇਟ ਸੀ ਜਿਹੜੀ, ਆਹ ਕਬਜ਼ਾ ਸੀਗਾ ਟੁੱਟਿਆ ਵਾ ਸੀਗਾ, ਇਹ ਮੂਹਰੇ ਲੱਗ ਜਾਂਦਾ ਸੀ। ਤਾਂ ਕਰਕੇ ਬੋਰ ਦਾ ਗਾ ਜਿਹੜਾ ਇਹ ਨੁਕਸਾਨ ਹੋ ਸਕਦਾ। ਆਪਾਂ ਕਹਿੰਦੇ ਆ ਵੀ ਫਾਇਦਾ ਗਾ ਤੇ ਫਾਇਦੇ ਦੇ ਨਾਲ ਨੁਕਸਾਨ ਵੀ ਵੱਡਾ ਹੋ ਸਕਦਾ। ਹੋ ਸਕਦਾ ਇਹਨੇ ਬੋਰ ਵੀ ਭੰਨ ਦੇਣਾ ਸੀਗਾ ਬਈ। ਉਦੋਂ ਬਾਅਦ ਚ ਅਸੀਂ ਹੋਰ ਵੀ ਸਾਡੇ ਇੱਕ ਦੋ ਮੋਟਰਾਂ ਲੱਗਿਆ ਸੀਗਾ, ਪਰ ਅਸੀਂ ਲਾਹ ਤਾ ਉਹ।
ਐਂ ਕਿਉਂਕਿ ਜੇ ਕੋਈ ਮਤਲਬ ਆਪਾਂ ਹੁਣ ਜੇ ਹਿਸਾਬ ਲਾਈਏ, ਕੋਈ ਨਟ ਬੋਲਟ ਕੁਛ ਵੀ ਬੰਦਾ ਸਿੱਟ ਦੂਗਾ ਵਿੱਚ, ਹਨਾ, ਜਾ ਕੇ ਪੱਖੇ ਤੇ ਹੀ ਖੜੂ ਬਾਈ, ਹੋਰ ਕੁਛ ਨਹੀਂ ਹੁੰਦਾ। ਜੇ ਹੁਣ ਇਹ ਲੱਗਿਆ, ਜੇ ਇਹ ਚੱਕਰ ਹੁੰਦਾ, ਰਾਤ ਰੂਤ ਨੂੰ ਆਪਾਂ ਸੁੱਚ ਲਾ ਕੇ ਵਗ ਜਾਂਦੇ ਆ ਨਾ ਖੇਤਾਂ 'ਚ ਵੀ ਚੱਲ ਚੱਲ ਪਊ, ਇਹ ਕਈ ਵਾਰੀ ਟੁੱਟ ਜਾਵੇ ਤਾਂ ਹੋ ਸਕਦਾ ਰਾਤ ਨੂੰ ਬੋਰ ਵੀ ਟੁੱਟ ਸਕਦਾ, ਕਿਉਂਕਿ ਝਟਕੇ ਮਾਰਦੀ ਰਹਿੰਦੀ ਹੈ ਮੋਟਰ। ਤੇ ਇਹਦਾ ਇੰਨਾ ਕੁ ਹੈਗਾ ਨੁਕਸਾਨ ਬਾਈ। ਫਾਇਦਾ ਵੀ ਆਪਾਂ ਐ ਨਹੀਂ ਕਹਿੰਦੇ, ਜਿਹਦੇ ਲੱਗਿਆ ਨਾ ਵੀ ਲਾਓ, ਇਹ ਤਾਂ ਤੁਹਾਡੀ ਮਰਜ਼ੀ ਹੈ, ਯਾਨੀ ਕਿ ਚੈੱਕ ਜ਼ਰੂਰ ਕਰ ਲਓ ਇਹਨੂੰ। ਤੇ ਮੋਟਰ ਦਾ ਤੇ ਬੋਰ ਦਾ ਹੋ ਸਕਦਾ ਨੁਕਸਾਨ ਬਾਈ ਇਹਦੇ ਨਾਲ, ਪਰ ਆਪਾਂ ਤਾਂ ਮੁੜ ਕੇ ਲਾਇਆ ਨਹੀਂ ਹੈਗਾ। ਐਵੇਂ ਤੁਹਾਨੂੰ ਕਹੀਏ, ਆਪਾਂ ਮੁੜ ਕੇ ਲਾਇਆ ਨਹੀਂ ਹੈਗਾ, ਆਪਾਂ ਲਾਤਾ ਸੀਗਾ। ਇਸ ਜਗ੍ਹਾ ਤੇ ਲੱਗਿਆ ਹੁੰਦਾ ਸੀਗਾ ਇੱਥੇ, ਤੇ ਐਲਬੋ ਥੱਲੇ ਹੁੰਦੀ ਸੀ। ਬਸ ਇੰਨੀ ਕੁ ਜਾਣਕਾਰੀ ਸੀ ਵੀਰੇ। ਤੇ ਜੇ ਹੁਣ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ।